i uh, yeah. yeah. ਕੀਰਤ ਬਰਤਨ ਦਾਨ ਕਰ ਮਨ ਪਰੇ ਤਰੇ ਦਵਾ ਹੋ ਰਹਾ ਰਸਨੀ ਨਾ ਮੇਂ ਕਰ ਤੈ ਕਿਉ ਜਗਤ ਨਾ ਕੋ ਮੂ ਕੋ ਦਾਏ ਮਾਨ ਗਦਰ ਹਰ ਭਗਤ ਹੈ ਤੇ ਨਾਮ ਕੋ ਮਨ ਮਾਇ ਜਗੇ ਜੋ ਬਾਰੂ ਕੀ ਪੀਤਾ ਰਾਮ ਸੇ ਹੋ ਰਾਮ ਗੈ ਹੋ ਜਨ ਕੋ ਬੋ ਪਰਭਜ ਤਵ ਨਾਨਕ ਤੇਰੇ ਕਾਟ ਨਹੀਂ ਸਭ